ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਸਹਿਲਾ ਮਰਣਾ। ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਣਾ ਹੋਏ, ਕੈਸਾ ਮਰਣਾ। ਸਾਹਮਣੇ ਆਇਆ, ਇਹਦੀਆਂ ਮੈਂ ਕਾਮਯਾਬੀਆਂ, ਇਹਦੀਆਂ ਤਰੱਕੀਆਂ ਦੇਖੀਆਂ ਆਮ ਘਰਾਂ ਤੋਂ ਖੜੀ। ਸੱਚ ਜਾਵਾਂ, ਇਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਕਿ ਉਹ ਘਰਾਂ ਦੇ ਚਿਰਾਗ ਕੁਦਰਤ ਜਗਦੇ ਰੱਖਦੀ ਹੈ ਤੇ ਕਿਸੇ ਦੇ ਚਿਰਾਗ ਬੁਝਾਉਣ ਵਾਲਿਆਂ ਦੇ ਉਹਨਾਂ ਦੇ ਆਪਣਾ ਕਾਮਯਾਬ ਹੈ। ਆਹ ਮੇਰਾ ਛੋਟਾ ਵੀਰ ਪਾਲ ਸਮਾਉਣ ਬੈਠਾ ਹੈ। ਮੈਂ ਜ਼ਿੰਦਗੀ 'ਚ ਕਦੇ ਪਰ ਜੋਬਨ ਵਿੱਚ ਚਲੇ ਜਾਣਾ ਉਹ ਦੁਖਦਾਈ ਹੋ ਜਾਂਦਾ ਹੈ। ਔਰ ਜਿਹੇ ਜਿਹੇ ਕਾਰਨਾਂ ਦੇ ਵਿੱਚ ਸਿੱਧੂ ਗਿਆ ਦੁਨੀਆ ਦੇ ਵਿੱਚੋਂ, ਮੈਂ ਜਿਸ ਕੀ ਵਾਸਤ ਸੋਈ ਲੈ ਜਾਏ, ਜਿਸ ਕੀ ਵਾਸਤ ਸੋਈ ਲੈ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ ਆਪੇ। ਸੰਸਾਰ ਕੂੜ ਮੰਡਪ ਕੂੜ ਮਾੜੇ ਕੂੜ ਬੈਸਣਹਾਰ। ਗੁਰਮੁਖ ਹੋਵੇ ਜਿਹੜੇ ਘਰ ਦੇ ਨੂੰ ਹੁਕਮ ਚਾਹੀਏ, ਉੱਥੇ ਦਾ ਦੀਵਾ ਇਹ ਵੀ ਲੱਗੀ ਜਾਂਦਾ ਸਮੱਸਿਆ ਸੀ, ਪਰ ਇੱਕ ਦਰਦ ਸੀ, ਜਿਵੇਂ ਬੰਦਾ ਕਰ ਸਕਦਾ ਹੈ। ਲਿਖਿਆ ਸੀ ਜਗਤਾਰ ਨੇ, ਕਹਿੰਦਾ ਮਿਹਨਤਾਂ ਦੇ ਸਾਈ ਗੱਲ ਚੰਗੀ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ, ਤਾਂ ਸਦ ਜੀਵਨ ਹੋਏ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ।